ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਨਵੇਂ ਕਾਨੂੰਨ ਨੂੰ ਲੈ ਕੇ ਡਰਾਈਵਰਾਂ ਦਾ ਗੁੱਸਾ ਲਗਾਤਾਰ ਵਧਦਾ ਜਾ ਰਿਹਾ। ਉੱਥੇ ਹੀ ਹੁਣ ਇਹਨਾਂ ਡਰਾਈਵਰਾਂ ਨੂੰ ਜਿਹੜਾ ਕਿ ਵੱਡੇ ਕਿਸਾਨ ਜਥੇਬੰਦੀ ਦਾ ਸਾਥ ਮਿਲਿਆ। ਜੀ ਹਾਂ, ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਦਾ ਜਿਹੜਾ ਕਿ ਇਹਨਾਂ ਡਰਾਈਵਰਾਂ ਨੂੰ ਸਾਥ ਮਿਲਿਆ, ਜਿਹਦੇ ਚੱਲਦੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਗਰਾਹਾਂ ਨੇ ਕਿਹਾ ਕਿ ਅਸੀਂ ਇਹਨਾਂ ਡਰਾਈਵਰਾਂ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿਵੇਂ ਦਾ ਵੀ ਸਾਥ ਇਹਨਾਂ ਨੂੰ ਚਾਹੀਦਾ ਹੋਵੇਗਾ, ਅਸੀਂ ਹਰ ਤਰੀਕੇ ਦੇ ਨਾਲ ਇਹਨਾਂ ਡਰਾਈਵਰਾਂ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਗ ਲੜਨ ਦੇ ਵਿੱਚ ਇਹਨਾਂ ਦਾ ਸਾਥ ਦੇਵਾਂਗੇ।
ਅਸੀਂ ਟਰੱਕ ਯੂਨੀਅਨ ਆਪਰੇਟਰਾਂ ਦੀ ਜਿਹੜੀ ਹੜਤਾਲ ਚੱਲਦੀ ਆ ਜਾਂ ਉਹਨਾਂ ਦਾ ਐਜੀਟੇਸ਼ਨ ਚੱਲਦਾ, ਜਿਹੜੇ ਸਰਕਾਰ ਨੇ ਕਾਨੂੰਨ ਬਣਾਏ ਉਹਦੇ ਵਿਰੋਧ 'ਚ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਪਹਿਲਾਂ ਅਸੀਂ ਸਟੇਟਮੈਂਟ ਭੇਜ ਚੁੱਕੇ ਹਾਂ। ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦੀ ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ। ਇਹ ਜਿਹੜਾ ਕਾਨੂੰਨ ਉਹਨਾਂ ਨੇ ਬਣਾਇਆ, ਇਹ ਦੋ ਟੁੱਕ ਸਾਡੀ ਜਥੇਬੰਦੀ ਵੱਲੋਂ ਅਸੀਂ ਰੱਦ ਕਰਦੇ ਹਾਂ। ਅਤੇ ਜੇ ਇਹ ਜਿੰਨਾ ਚਿਰ ਇਹ ਸੰਘਰਸ਼ ਕਰਨਗੇ ਡਰਾਈਵਰ, ਜਿੰਨਾ ਚਿਰ ਇਹ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਡਟ ਕੇ ਇਹਨਾਂ ਦੀ ਹਮਾਇਤ ਕਰਾਂਗੇ। ਦੇਖੋ, ਇਹਨਾਂ ਦੀ ਜਥੇਬੰਦੀ ਹੈ ਟਰੱਕ ਆਪਰੇਟਰਾਂ ਦੀ, Punjab ਪੱਧਰ ਦੀ ਜਥੇਬੰਦੀ ਹੈ। ਇਹ 'ਚ ਵੱਡੇ ਟਰਾਂਸਪੋਰਟਰ ਵੀ ਨਾਲ ਨੇ। ਅਤੇ ਅਸੀਂ ਜਦੋਂ ਜਿਹੜਾ ਫੈਸਲਾ ਇਹਨਾਂ ਦੀਆਂ ਕਮੇਟੀਆਂ ਕਰਨਗੀਆਂ, ਅਗਵਾਈ ਇਹਨਾਂ ਨੇ ਕਰਨੀ ਹੈ, ਫੈਸਲਾ ਇਹਨਾਂ ਨੇ ਕਰਨਾ, ਗੱਲਬਾਤ ਇਹਨਾਂ ਨੇ ਕਰਨੀ ਹੈ। ਜਿਹੋ ਜਿਹਾ ਸਮਰਥਨ ਵੀ ਇਹ ਮੰਗਣਗੇ ਸਾਡੇ ਕੋਲੋਂ, ਜਿੱਥੇ ਵੀ ਮੰਗਣਗੇ, ਉਹੋ ਜਿਹਾ ਸਮਰਥਨ ਅਸੀਂ ਕਰਾਂਗੇ ਹਰ ਵੇਲੇ ਇਹਨਾਂ ਦੇ ਨਾਲ।
ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ, ਆਲ Punjab ਟਰੱਕ ਏਕਤਾ। ਦੇਖੋ ਜੀ, ਜੋ ਸਾਡਾ ਇਹ ਸਮੂਹ ਹਿੰਦੁਸਤਾਨ ਦੀਆਂ ਡਰਾਈਵਰ ਜਥੇਬੰਦੀਆਂ ਵੱਲੋਂ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਅੱਜ ਜੋ ਇਹ Punjab ਦੀ ਜਥੇਬੰਦੀ ਹੈ ਕਿ ਏਕਤਾ ਉਗਰਾਹਾਂ, ਬਹੁਤ ਵੱਡੀ ਜਥੇਬੰਦੀ ਹੈ। ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਜਿਹੜੇ ਗਰੀਬ ਟਰੱਕ ਡਰਾਈਵਰ ਨੇ ਉਹਨਾਂ ਦੇ ਉੱਪਰ ਜੋ ਸੈਂਟਰ ਸਰਕਾਰ ਨੇ ਇੱਕ ਕਾਲਾ ਕਾਨੂੰਨ ਥੋਪਿਆ ਹੈ, ਉਹਦੇ 'ਚ ਸਾਡੀ ਹਮਾਇਤ ਕੀਤੀ ਹੈ। ਇਹਨਾਂ ਦੀ ਹਮਾਇਤ ਦੇ ਨਾਲ ਸਾਡੇ ਇਸ ਸੰਘਰਸ਼ ਨੂੰ ਬਹੁਤ ਵੱਡਾ ਬਲ ਮਿਲੂਗਾ ਔਰ ਬਹੁਤ ਜਲਦੀ ਅਸੀਂ ਸੈਂਟਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾ ਕੇ, ਆਪਣਾ ਦਬਾਅ ਬਣਾ ਕੇ ਇਹ ਕਾਨੂੰਨ ਨੂੰ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਅਸੀਂ ਦੁਬਾਰਾ ਫੇਰ ਪ੍ਰਧਾਨ ਜੀ ਦਾ, ਉਗਰਾਹਾਂ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੇਖੋ, ਸਾਡਾ ਏਜੰਡਾ ਤਾਂ ਜੀ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਪਹਿਲਾਂ ਹੀ ਕਰ ਚੁੱਕੇ ਹਾਂ। ਸਾਡੇ ਸਾਰੇ ਡਰਾਈਵਰ ਭਰਾ, ਇਹ ਹੜਤਾਲ ਹੈ ਜੋ ਉਹ ਡਰਾਈਵਰ ਭਰਾਵਾਂ ਵੱਲੋਂ ਕੀਤੀ ਗਈ ਹੈ, ਆਲ ਇੰਡੀਆ ਲੈਵਲ ਤੇ ਹੜਤਾਲ ਹੈ। ਅਸੀਂ ਆਲ Punjab ਟਰੱਕ ਏਕਤਾ ਵੱਲੋਂ ਪਹਿਲਾਂ ਹੀ ਡਰਾਈਵਰ ਭਰਾਵਾਂ ਦਾ ਸਮਰਥਨ ਅਸੀਂ ਕਰ ਚੁੱਕੇ ਹਾਂ। ਜਿੰਨੀ ਦੇਰ ਤੱਕ ਸਾਡੇ ਉਸ ਡਰਾਈਵਰ ਭਰਾਵਾਂ ਦੇ ਉੱਪਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਬਿਲਕੁਲ ਇਹ ਸੈਂਟਰ ਸਰਕਾਰ ਦੇ ਖਿਲਾਫ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਚੱਕਾ ਜੋ ਜਾਮ ਕੀਤਾ ਹੈ, ਉਹ ਇਸੇ ਤਰ੍ਹਾਂ ਚਾਲੂ ਰਹੂਗਾ।
ਮੇਰਾ ਨਾਮ ਸਿਆਮ ਸਿੰਘ ਵਿੱਕੀ, ਮੈਂ ਵਾਈਸ ਪ੍ਰਧਾਨ ਆਲ Punjab ਟਰੱਕ ਏਕਤਾ। ਤੇ ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹ ਸਾਰੇ ਸੂਬੇ ਦੇ ਵਿੱਚ ਜਾਰੀ ਆ ਤੇ ਜਾਰੀ ਰਹੂਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਜਥੇਬੰਦੀ ਦਾ, ਕਿਉਂਕਿ ਦੇਖੋ ਪਹਿਲਾਂ ਵੀ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵਾਰੀ ਵੀ ਸਾਨੂੰ ਲੋੜ ਪਈ ਆ ਇਹ ਖੜੇ ਨੇ, ਕਿਉਂਕਿ ਸਾਡੇ ਜਿਹੜੇ ਟਰੱਕ ਆਪਰੇਟਰ ਨੇ ਸਾਰੇ ਕਿਸਾਨ ਹੀ ਨੇ, ਕਿਸਾਨਾਂ ਦੇ ਬੱਚੇ ਨੇ। ਤੇ ਜੋ ਵੀ ਮਿਲ ਬੈਠ ਕੇ ਸਾਰੀਆਂ ਜਥੇਬੰਦੀਆਂ ਨਾਲ ਸਾਡਾ ਕੋਈ ਫੈਸਲਾ ਹੋਊਗਾ ਅੱਗੇ ਦਾ, ਅਸੀਂ ਉਹ ਲਵਾਂਗੇ। ਤੇ ਫਿਲਹਾਲ ਸਾਡੇ ਡਰਾਈਵਰ ਨੇ ਜਿਹੜੇ ਉਹ ਚਾਬੀਆਂ ਦੇ ਕੇ ਆਪੋ ਆਪਣੇ ਮਾਲਕਾਂ ਨੂੰ ਉਹ ਜਾ ਚੁੱਕੇ ਨੇ। ਤੇ ਹੁਣ ਜਿਹੜੇ ਟਰੱਕ ਨੇ ਉਹ ਸਾਰੇ ਅਣਮਿੱਥੇ ਸਮੇਂ ਲਈ ਪੂਰੇ Punjab ਦੇ ਵਿੱਚ ਖੜਾ ਦਿੱਤੇ ਗਏ ਨੇ। ਕੱਲ੍ਹ ਤੋਂ ਬੱਸ ਆਪਰੇਟਰ ਤੇ ਹੋਰ ਜਿੰਨੇ ਵੀ ਡਰਾਈਵਰ ਲਾਈਨਾਂ ਦੇ ਨਾਲ ਸੰਬੰਧਿਤ ਨੇ, ਉਹ ਵੀ ਫੈਸਲਾ ਬਹੁਤ ਵੱਡਾ ਲੈਣ ਜਾ ਰਹੇ ਨੇ। ਸੋ ਇਸ ਕਰਕੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਜੇ ਜਲਦੀ ਤੋਂ ਜਲਦੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਇਹਦੇ ਸਿੱਟੇ ਨੇ ਜਿਹੜੇ ਬਹੁਤ ਜ਼ਿਆਦਾ ਗੰਭੀਰ ਨਿਕਲਣੇ ਨੇ। ਜਿਹੜਾ ਸਾਡਾ ਮੁੱਖ ਮੰਗ ਇੱਕੋ ਹੀ ਆ, ਜਿਹੜਾ ਇਹ ਕਾਲਾ ਕਾਨੂੰਨ ਟਰੱਕ ਡਰਾਈਵਰਾਂ ਲਈ ਜਾਂ ਕਿਸੇ ਵੀ ਤਰ੍ਹਾਂ ਦੇ ਡਰਾਈਵਰ ਦੇ ਲਈ, ਇਕੱਲਾ ਟਰੱਕ ਦਾ ਨਹੀਂ, ਚਾਹੇ ਉਹ ਕਾਰ ਦਾ, ਚਾਹੇ ਕੋਈ ਮੋਟਰਸਾਈਕਲ ਦਾ, ਚਾਹੇ ਟਰੈਕਟਰ ਦਾ, ਜਿਹੜਾ ਇਹ ਕਾਲਾ ਕਾਨੂੰਨ ਪਾਸ ਕੀਤਾ ਕਿ 7 ਲੱਖ ਰੁਪਇਆ ਜੁਰਮਾਨਾ, 10 ਸਾਲ ਦੀ ਸਜ਼ਾ, ਉਹ ਜਿੰਨਾ ਚਿਰ ਵਾਪਸ ਨਹੀਂ ਹੁੰਦਾ ਅਸੀਂ ਉਨਾ ਚਿਰ ਇਹ ਹੜਤਾਲ ਜਾਰੀ ਰੱਖਾਂਗੇ। ਬਾਕੀ ਜਿਹੜੀਆਂ Punjab ਲੈਵਲ ਦੀਆਂ ਮੰਗਾਂ ਨੇ ਸਾਡੀਆਂ, ਉਹ ਵੀ ਲਗਾਤਾਰ ਉਸੇ ਤਰ੍ਹਾਂ ਜਾਰੀ ਨੇ। ਜੇ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਇਸ
ਸੋ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਨਵੇਂ ਕਾਨੂੰਨ ਦਾ ਲਗਾਤਾਰ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਹੁਣ ਡਰਾਈਵਰਾਂ ਦਾ ਸਾਥ ਦੇਣ ਵਾਸਤੇ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਮੈਦਾਨ 'ਚ ਉਤਰ ਆਈਆਂ ਨੇ। Bureau report, Harf Punjab TV. ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਨਵੇਂ ਕਾਨੂੰਨ ਨੂੰ ਲੈ ਕੇ ਡਰਾਈਵਰਾਂ ਦਾ ਗੁੱਸਾ ਲਗਾਤਾਰ ਵਧਦਾ ਜਾ ਰਿਹਾ। ਉੱਥੇ ਹੀ ਹੁਣ ਇਹਨਾਂ ਡਰਾਈਵਰਾਂ ਨੂੰ ਜਿਹੜਾ ਕਿ ਵੱਡੇ ਕਿਸਾਨ ਜਥੇਬੰਦੀ ਦਾ ਸਾਥ ਮਿਲਿਆ। ਜੀ ਹਾਂ, ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਦਾ ਜਿਹੜਾ ਕਿ ਇਹਨਾਂ ਡਰਾਈਵਰਾਂ ਨੂੰ ਸਾਥ ਮਿਲਿਆ, ਜਿਹਦੇ ਚੱਲਦੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਗਰਾਹਾਂ ਨੇ ਕਿਹਾ ਕਿ ਅਸੀਂ ਇਹਨਾਂ ਡਰਾਈਵਰਾਂ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿਵੇਂ ਦਾ ਵੀ ਸਾਥ ਇਹਨਾਂ ਨੂੰ ਚਾਹੀਦਾ ਹੋਵੇਗਾ, ਅਸੀਂ ਹਰ ਤਰੀਕੇ ਦੇ ਨਾਲ ਇਹਨਾਂ ਡਰਾਈਵਰਾਂ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਗ ਲੜਨ ਦੇ ਵਿੱਚ ਇਹਨਾਂ ਦਾ ਸਾਥ ਦੇਵਾਂਗੇ।
ਅਸੀਂ ਟਰੱਕ ਯੂਨੀਅਨ ਆਪਰੇਟਰਾਂ ਦੀ ਜਿਹੜੀ ਹੜਤਾਲ ਚੱਲਦੀ ਆ ਜਾਂ ਉਹਨਾਂ ਦਾ ਐਜੀਟੇਸ਼ਨ ਚੱਲਦਾ, ਜਿਹੜੇ ਸਰਕਾਰ ਨੇ ਕਾਨੂੰਨ ਬਣਾਏ ਉਹਦੇ ਵਿਰੋਧ 'ਚ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਪਹਿਲਾਂ ਅਸੀਂ ਸਟੇਟਮੈਂਟ ਭੇਜ ਚੁੱਕੇ ਹਾਂ। ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦੀ ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ। ਇਹ ਜਿਹੜਾ ਕਾਨੂੰਨ ਉਹਨਾਂ ਨੇ ਬਣਾਇਆ, ਇਹ ਦੋ ਟੁੱਕ ਸਾਡੀ ਜਥੇਬੰਦੀ ਵੱਲੋਂ ਅਸੀਂ ਰੱਦ ਕਰਦੇ ਹਾਂ। ਅਤੇ ਜੇ ਇਹ ਜਿੰਨਾ ਚਿਰ ਇਹ ਸੰਘਰਸ਼ ਕਰਨਗੇ ਡਰਾਈਵਰ, ਜਿੰਨਾ ਚਿਰ ਇਹ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਡਟ ਕੇ ਇਹਨਾਂ ਦੀ ਹਮਾਇਤ ਕਰਾਂਗੇ। ਦੇਖੋ, ਇਹਨਾਂ ਦੀ ਜਥੇਬੰਦੀ ਹੈ ਟਰੱਕ ਆਪਰੇਟਰਾਂ ਦੀ, Punjab ਪੱਧਰ ਦੀ ਜਥੇਬੰਦੀ ਹੈ। ਇਹ 'ਚ ਵੱਡੇ ਟਰਾਂਸਪੋਰਟਰ ਵੀ ਨਾਲ ਨੇ। ਅਤੇ ਅਸੀਂ ਜਦੋਂ ਜਿਹੜਾ ਫੈਸਲਾ ਇਹਨਾਂ ਦੀਆਂ ਕਮੇਟੀਆਂ ਕਰਨਗੀਆਂ, ਅਗਵਾਈ ਇਹਨਾਂ ਨੇ ਕਰਨੀ ਹੈ, ਫੈਸਲਾ ਇਹਨਾਂ ਨੇ ਕਰਨਾ, ਗੱਲਬਾਤ ਇਹਨਾਂ ਨੇ ਕਰਨੀ ਹੈ। ਜਿਹੋ ਜਿਹਾ ਸਮਰਥਨ ਵੀ ਇਹ ਮੰਗਣਗੇ ਸਾਡੇ ਕੋਲੋਂ, ਜਿੱਥੇ ਵੀ ਮੰਗਣਗੇ, ਉਹੋ ਜਿਹਾ ਸਮਰਥਨ ਅਸੀਂ ਕਰਾਂਗੇ ਹਰ ਵੇਲੇ ਇਹਨਾਂ ਦੇ ਨਾਲ।
ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ ਆਲ Punjab ਟਰੱਕ ਏਕਤਾ। ਦੇਖੋ ਜੀ, ਜੋ ਸਾਡਾ ਇਹ ਸਮੂਹ ਹਿੰਦੁਸਤਾਨ ਦੀਆਂ ਡਰਾਈਵਰ ਜਥੇਬੰਦੀਆਂ ਵੱਲੋਂ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਅੱਜ ਜੋ ਇਹ Punjab ਦੀ ਜਥੇਬੰਦੀ ਹੈ, ਇੱਕ ਏਕਤਾ ਉਗਰਾਹਾਂ ਬਹੁਤ ਵੱਡੀ ਜਥੇਬੰਦੀ ਹੈ। ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਜਿਹੜੇ ਗਰੀਬ ਟਰੱਕ ਡਰਾਈਵਰ ਨੇ ਉਹਨਾਂ ਦੇ ਉੱਪਰ ਜੋ ਸੈਂਟਰ ਸਰਕਾਰ ਨੇ ਇੱਕ ਕਾਲਾ ਕਾਨੂੰਨ ਥੋਪਿਆ ਹੈ, ਉਹਦੇ 'ਚ ਸਾਡੀ ਹਮਾਇਤ ਕੀਤੀ ਹੈ। ਇਹਨਾਂ ਦੀ ਹਮਾਇਤ ਦੇ ਨਾਲ ਸਾਡੇ ਇਸ ਸੰਘਰਸ਼ ਨੂੰ ਬਹੁਤ ਵੱਡਾ ਬਲ ਮਿਲੂਗਾ।
ਔਰ ਬਹੁਤ ਜਲਦੀ ਅਸੀਂ ਸੈਂਟਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾ ਕੇ, ਆਪਣਾ ਦਬਾਅ ਬਣਾ ਕੇ ਇਹ ਕਾਨੂੰਨ ਨੂੰ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਅਸੀਂ ਦੁਬਾਰਾ ਫੇਰ ਪ੍ਰਧਾਨ ਜੀ ਦਾ, ਉਗਰਾਹਾਂ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੇਖੋ, ਸਾਡਾ ਏਜੰਡਾ ਤਾਂ ਜੀ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਪਹਿਲਾਂ ਹੀ ਕਰ ਚੁੱਕੇ ਹਾਂ। ਸਾਡੇ ਸਾਰੇ ਡਰਾਈਵਰ ਭਰਾ, ਇਹ ਹੜਤਾਲ ਹੈ ਜੋ ਉਹ ਡਰਾਈਵਰ ਭਰਾਵਾਂ ਵੱਲੋਂ ਕੀਤੀ ਗਈ ਹੈ, ਆਲ ਇੰਡੀਆ ਲੈਵਲ ਤੇ ਹੜਤਾਲ ਹੈ। ਅਸੀਂ ਆਲ ਪੰਜਾਬ ਟਰੱਕ ਏਕਤਾ ਵੱਲੋਂ ਪਹਿਲਾਂ ਹੀ ਡਰਾਈਵਰ ਭਰਾਵਾਂ ਦਾ ਸਮਰਥਨ ਅਸੀਂ ਕਰ ਚੁੱਕੇ ਹਾਂ। ਜਿੰਨੀ ਦੇਰ ਤੱਕ ਸਾਡੇ ਉਸ ਡਰਾਈਵਰ ਭਰਾਵਾਂ ਦੇ ਉੱਪਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਬਿਲਕੁਲ ਇਹ ਸੈਂਟਰ ਸਰਕਾਰ ਦੇ ਖਿਲਾਫ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਚੱਕਾ ਜੋ ਜਾਮ ਕੀਤਾ ਹੈ, ਉਹ ਇਸੇ ਤਰ੍ਹਾਂ ਚਾਲੂ ਰਹੂਗਾ।
ਮੇਰਾ ਨਾਮ ਸਿਆਮ ਸਿੰਘ ਵਿੱਕੀ, ਮੈਂ ਵਾਈਸ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ। ਤੇ ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉਹ ਸਾਰੇ ਸੂਬੇ ਦੇ ਵਿੱਚ ਜਾਰੀ ਆ ਤੇ ਜਾਰੀ ਰਹੂਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਜਥੇਬੰਦੀ ਦਾ, ਕਿਉਂਕਿ ਦੇਖੋ ਪਹਿਲਾਂ ਵੀ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵਾਰੀ ਵੀ ਸਾਨੂੰ ਲੋੜ ਪਈ ਆ ਇਹ ਖੜੇ ਨੇ, ਕਿਉਂਕਿ ਸਾਡੇ ਜਿਹੜੇ ਟਰੱਕ ਆਪਰੇਟਰ ਨੇ ਸਾਰੇ ਕਿਸਾਨ ਹੀ ਨੇ, ਕਿਸਾਨਾਂ ਦੇ ਬੱਚੇ ਨੇ। ਤੇ ਜੋ ਵੀ ਮਿਲ ਬੈਠ ਕੇ ਸਾਰੀਆਂ ਜਥੇਬੰਦੀਆਂ ਨਾਲ ਸਾਡਾ ਕੋਈ ਫੈਸਲਾ ਹੋਊਗਾ ਅੱਗੇ ਦਾ, ਅਸੀਂ ਉਹ ਲਵਾਂਗੇ। ਤੇ ਫਿਲਹਾਲ ਸਾਡੇ ਡਰਾਈਵਰ ਨੇ ਜਿਹੜੇ ਉਹ ਚਾਬੀਆਂ ਦੇ ਕੇ ਆਪੋ ਆਪਣੇ ਮਾਲਕਾਂ ਨੂੰ ਉਹ ਜਾ ਚੁੱਕੇ ਨੇ, ਤੇ ਹੁਣ ਜਿਹੜੇ ਟਰੱਕ ਨੇ ਉਹ ਸਾਰੇ ਅਣਮਿੱਥੇ ਸਮੇਂ ਲਈ ਪੂਰੇ Punjab ਦੇ ਵਿੱਚ ਖੜ੍ਹਾ ਦਿੱਤੇ ਗਏ ਨੇ। ਕੱਲ੍ਹ ਤੋਂ ਬੱਸ ਆਪਰੇਟਰ ਤੇ ਹੋਰ ਜਿੰਨੇ ਵੀ ਡਰਾਈਵਰ ਲਾਈਨਾਂ ਦੇ ਨਾਲ ਸੰਬੰਧਿਤ ਨੇ, ਉਹ ਵੀ ਫੈਸਲਾ ਬਹੁਤ ਵੱਡਾ ਲੈਣ ਜਾ ਰਹੇ ਨੇ। ਸੋ ਇਸ ਕਰਕੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਜੇ ਜਲਦੀ ਤੋਂ ਜਲਦੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਇਹਦੇ ਸਿੱਟੇ ਨੇ ਜਿਹੜੇ ਬਹੁਤ ਜ਼ਿਆਦਾ ਗੰਭੀਰ ਨਿਕਲਣੇ ਨੇ। ਜਿਹੜਾ ਸਾਡਾ ਮੁੱਖ ਮੰਗ ਇੱਕੋ ਹੀ ਆ, ਜਿਹੜਾ ਇਹ ਕਾਲਾ ਕਾਨੂੰਨ ਟਰੱਕ ਡਰਾਈਵਰਾਂ ਲਈ ਜਾਂ ਕਿਸੇ ਵੀ ਤਰ੍ਹਾਂ ਦੇ ਡਰਾਈਵਰ ਦੇ ਲਈ, ਇਕੱਲਾ ਟਰੱਕ ਦਾ ਨਹੀਂ, ਚਾਹੇ ਉਹ ਕਾਰ ਦਾ, ਚਾਹੇ ਕੋਈ ਮੋਟਰਸਾਈਕਲ ਦਾ, ਚਾਹੇ ਟਰੈਕਟਰ ਦਾ, ਜਿਹੜਾ ਇਹ ਕਾਲਾ ਕਾਨੂੰਨ ਪਾਸ ਕੀਤਾ ਕਿ 7 ਲੱਖ ਰੁਪਇਆ ਜੁਰਮਾਨਾ, 10 ਸਾਲ ਦੀ ਸਜ਼ਾ, ਉਹ ਜਿੰਨਾ ਚਿਰ ਵਾਪਸ ਨਹੀਂ ਹੁੰਦਾ ਅਸੀਂ ਉਨਾ ਚਿਰ ਇਹ ਹੜਤਾਲ ਜਾਰੀ ਰੱਖਾਂਗੇ। ਬਾਕੀ ਜਿਹੜੀਆਂ Punjab ਲੈਵਲ ਦੀਆਂ ਮੰਗਾਂ ਨੇ ਸਾਡੀਆਂ, ਉਹ ਵੀ ਲਗਾਤਾਰ ਉਸੇ ਤਰ੍ਹਾਂ ਜਾਰੀ ਨੇ। ਜੇ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਇਸ
ਸੋ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਨਵੇਂ ਕਾਨੂੰਨ ਦਾ ਲਗਾਤਾਰ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉੱਥੇ ਹੀ ਹੁਣ ਡਰਾਈਵਰਾਂ ਦਾ ਸਾਥ ਦੇਣ ਵਾਸਤੇ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਮੈਦਾਨ 'ਚ ਉਤਰ ਆਈਆਂ ਨੇ। Bureau report, Harf Punjab TV.